ਹਾਂਜੀ, ਇਹ ਜਿਹੜਾ ਮਾਮਲਾ ਸੀ ਨਾ, ਸਾਡੇ ਧਿਆਨ 'ਚ ਜਦੋਂ ਆਇਆ ਸੀ, ਉਹਦਾ ਤਸਦੀਕ ਕੀਤਾ ਤਾਂ ਇਹ ਪਤਾ ਲੱਗਿਆ ਵੀ ਇੱਕ ਨਾਬਾਲਗ ਲੜਕੀ ਨੌਂ ਸਾਲ ਦੀ, ਉਹਦੇ ਪਿਓ ਦਾ ਨਾਮ ਜਗਤਾਰ ਸਿੰਘ ਦਾ, ਉਹਦੇ ਨਾਲ ਇੱਕ ਅਜੈਬ ਸਿੰਘ ਅਹ, ਨਾਂ ਦੇ ਬੰਦੇ ਨੇ, ਤਕਰੀਬਨ ਉਹਦੀ ਉਮਰ ਦੱਸਣ ਮੁਤਾਬਕ ਚੁਹੱਤਰ ਪਚੱਤਰ ਸਾਲ ਹੈਗੀ, ਉਹਨੇ ਉੱਥੇ ਪ੍ਰਾਇਮਰੀ ਸਕੂਲ ਦੇ ਗਰਾਊਂਡ ਦੇ ਵਿੱਚ ਉਹਦੇ ਨਾਲ ਇੱਕ ਸਾਈਡ ਤੇ ਕੋਨੇ 'ਚ ਲਿਜਾ ਕੇ ਗਲਤ ਹਰਕਤ ਕੀਤੀ ਹੈ। ਮਤਲਬ ਇਹ ਵੀ ਦੱਸਿਆ ਗਿਆ ਵੀ ਉਹਦੇ ਉਹਦੇ ਕੱਪੜੇ ਉਤਾਰ ਕੇ ਤੇ ਆਪਦੇ ਕੱਪੜੇ ਵੀ ਉਤਾਰੇ ਹੈਗੇ ਵੀ ਤੇ ਕੁਝ ਗਲਤ ਬੋਲਿਆ, ਜਿਸ ਤੋਂ ਉਹ ਬੱਚੀ ਡਰਦੀ ਹੋਈ ਮਤਲਬ ਘਰੇ ਚਲ ਗਈ। ਤਾਂ ਉਸਦੇ ਪਿਤਾ ਦੇ ਬਿਆਨ ਤੇ ਤੇ ਉਹਨੇ ਆ ਕੇ ਜੋ ਬੱਚੀ ਨੇ ਆਪਦੇ ਪਿਓ ਨੂੰ ਦੱਸਿਆ, ਉਹਦੇ ਮੁਤਾਬਕ ਰਾਤ ਐਫ ਆਈ ਆਰ ਨੰਬਰ ਛਿਆਹਠ ਮਿਤੀ ਪੰਜ ਜੂਨ ਦੋ ਹਜ਼ਾਰ ਪੱਚੀ, ਅੰਡਰ ਸੈਕਸ਼ਨ ਆ ਗਈ ਇਹ ਚੁਹੱਤਰ ਤੇ ਛਿਹੱਤਰ ਬੀ ਐਨ ਐਸ ਤੇ ਨਾਲ ਪੌਕਸੋ ਦੀ ਬਾਰਾਂ ਪੌਕਸੋ ਐਕਟ, ਇਹਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਜੀ।
ਸਰ, ਬੱਚੀ ਦਾ ਕੋਈ ਮੈਡੀਕਲ ਵੀ ਕਰਾਇਆ ਜਾ ਰਿਹਾ ਕੋਈ ਇਸ ਮਾਮਲੇ ਦੇ ਵਿੱਚ?
ਇਹ ਤਾਂ ਪਹਿਲਾਂ ਨਾ ਇੱਕ ਸੌ ਚੌਂਹਠ ਦੀ ਸਟੇਟਮੈਂਟ ਹੋਊਗੀ, ਇੱਕ ਸੌ ਚੌਂਹਠ ਦੀ ਸਟੇ- ਜੱਜ ਜੱਜ ਸਾਹਿਬ ਦੇ ਸਾਹਮਣੇ ਜੋ ਵੀ ਇੱਕ ਸੌ ਚੌਂਹਠ ਦੀ ਸਟੇਟਮੈਂਟ ਵਿੱਚ ਉਹ ਲੜਕੀ ਬੋਲੂਗੀ, ਉਸ ਅਕੋਰਡਿੰਗਲੀ ਫਿਰ ਮੈਡੀਕਲ ਹੋਊਗਾ। ਜੇ
ਫਿਰ ਉਹ ਵਿਅਕ- ਵਿਅਕਤੀ ਦੀ ਗ੍ਰਿਫਤਾਰੀ ਹੋਊਗੀ ਜੀ ਕੋਈ?
ਹਾਂਜੀ, ਉਹ ਹੋ ਜੂਗੀ ਜੀ ਗ੍ਰਿਫਤਾਰੀ। ਹਾਂਜੀ, ਇਹ ਜਿਹੜਾ ਮਾਮਲਾ ਸੀ ਨਾ, ਸਾਡੇ ਧਿਆਨ 'ਚ ਜਦੋਂ ਆਇਆ ਸੀ, ਉਹਦਾ ਤਸਦੀਕ ਕੀਤਾ ਤਾਂ ਇਹ ਪਤਾ ਲੱਗਿਆ ਵੀ ਇੱਕ ਨਾਬਾਲਗ ਲੜਕੀ ਨੌਂ ਸਾਲ ਦੀ, ਉਹਦੇ ਪਿਓ ਦਾ ਨਾਮ ਜਗਤਾਰ ਸਿੰਘ ਦਾ, ਉਹਦੇ ਨਾਲ ਇੱਕ ਅਜੈਬ ਸਿੰਘ ਅਹ, ਨਾਂ ਦੇ ਬੰਦੇ ਨੇ, ਤਕਰੀਬਨ ਉਹਦੀ ਉਮਰ ਦੱਸਣ ਮੁਤਾਬਕ ਚੁਹੱਤਰ ਪਚੱਤਰ ਸਾਲ ਹੈਗੀ, ਉਹਨੇ ਉੱਥੇ ਪ੍ਰਾਇਮਰੀ ਸਕੂਲ ਦੇ ਗਰਾਊਂਡ ਦੇ ਵਿੱਚ ਉਹਦੇ ਨਾਲ ਇੱਕ ਸਾਈਡ ਤੇ ਕੋਨੇ 'ਚ ਲਿਜਾ ਕੇ ਗਲਤ ਹਰਕਤ ਕੀਤੀ ਹੈ। ਮਤਲਬ ਇਹ ਵੀ ਦੱਸਿਆ ਗਿਆ ਵੀ ਉਹਦੇ ਉਹਦੇ ਕੱਪੜੇ ਉਤਾਰ ਕੇ ਤੇ ਆਪਦੇ ਕੱਪੜੇ ਵੀ ਉਤਾਰੇ ਹੈਗੇ ਵੀ ਤੇ ਕੁਝ ਗਲਤ ਬੋਲਿਆ, ਜਿਸ ਤੋਂ ਉਹ ਬੱਚੀ ਡਰਦੀ ਹੋਈ ਮਤਲਬ ਘਰੇ ਚਲ ਗਈ। ਤਾਂ ਉਸਦੇ ਪਿਤਾ ਦੇ ਬਿਆਨ ਤੇ ਤੇ ਉਹਨੇ ਆ ਕੇ ਜੋ ਬੱਚੀ ਨੇ ਆਪਦੇ ਪਿਓ ਨੂੰ ਦੱਸਿਆ, ਉਹਦੇ ਮੁਤਾਬਕ ਰਾਤ ਐਫ ਆਈ ਆਰ ਨੰਬਰ ਛਿਆਹਠ ਮਿਤੀ ਪੰਜ ਜੂਨ ਦੋ ਹਜ਼ਾਰ ਪੱਚੀ, ਅੰਡਰ ਸੈਕਸ਼ਨ ਆ ਗਈ ਇਹ ਚੁਹੱਤਰ ਤੇ ਛਿਹੱਤਰ ਬੀ ਐਨ ਐਸ ਤੇ ਨਾਲ ਪੌਕਸੋ ਦੀ ਬਾਰਾਂ ਪੌਕਸੋ ਐਕਟ, ਇਹਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਜੀ।
ਸਰ, ਬੱਚੀ ਦਾ ਕੋਈ ਮੈਡੀਕਲ ਵੀ ਕਰਾਇਆ ਜਾ ਰਿਹਾ ਕੋਈ ਇਸ ਮਾਮਲੇ ਦੇ ਵਿੱਚ?
ਇਹ ਤਾਂ ਪਹਿਲਾਂ ਨਾ ਇੱਕ ਸੌ ਚੌਂਹਠ ਦੀ ਸਟੇਟਮੈਂਟ ਹੋਊਗੀ, ਇੱਕ ਸੌ ਚੌਂਹਠ ਦੀ ਸਟੇ- ਜੱਜ ਜੱਜ ਸਾਹਿਬ ਦੇ ਸਾਹਮਣੇ ਜੋ ਵੀ ਇੱਕ ਸੌ ਚੌਂਹਠ ਦੀ ਸਟੇਟਮੈਂਟ ਵਿੱਚ ਉਹ ਲੜਕੀ ਬੋਲੂਗੀ, ਉਸ ਅਕੋਰਡਿੰਗਲੀ ਫਿਰ ਮੈਡੀਕਲ ਹੋਊਗਾ। ਜੇ
ਫਿਰ ਉਹ ਵਿਅਕ- ਵਿਅਕਤੀ ਦੀ ਗ੍ਰਿਫਤਾਰੀ ਹੋਊਗੀ ਜੀ ਕੋਈ?
ਹਾਂਜੀ, ਉਹ ਹੋ ਜੂਗੀ ਜੀ ਗ੍ਰਿਫਤਾਰੀ। ਹਾਂਜੀ, ਇਹ ਜਿਹੜਾ ਮਾਮਲਾ ਸੀ ਨਾ, ਸਾਡੇ ਧਿਆਨ 'ਚ ਜਦੋਂ ਆਇਆ ਸੀ, ਉਹਦਾ ਤਸਦੀਕ ਕੀਤਾ ਤਾਂ ਇਹ ਪਤਾ ਲੱਗਿਆ ਵੀ ਇੱਕ ਨਾਬਾਲਗ ਲੜਕੀ ਨੌਂ ਸਾਲ ਦੀ, ਉਹਦੇ ਪਿਓ ਦਾ ਨਾਮ ਜਗਤਾਰ ਸਿੰਘ ਦਾ, ਉਹਦੇ ਨਾਲ ਇੱਕ ਅਜੈਬ ਸਿੰਘ ਅਹ, ਨਾਂ ਦੇ ਬੰਦੇ ਨੇ, ਤਕਰੀਬਨ ਉਹਦੀ ਉਮਰ ਦੱਸਣ ਮੁਤਾਬਕ ਚੁਹੱਤਰ ਪਚੱਤਰ ਸਾਲ ਹੈਗੀ, ਉਹਨੇ ਉੱਥੇ ਪ੍ਰਾਇਮਰੀ ਸਕੂਲ ਦੇ ਗਰਾਊਂਡ ਦੇ ਵਿੱਚ ਉਹਦੇ ਨਾਲ ਇੱਕ ਸਾਈਡ ਤੇ ਕੋਨੇ 'ਚ ਲਿਜਾ ਕੇ ਗਲਤ ਹਰਕਤ ਕੀਤੀ ਹੈ।
ਮਤਲਬ ਇਹ ਵੀ ਦੱਸਿਆ ਗਿਆ ਵੀ ਉਹਦੇ ਉਹਦੇ ਕੱਪੜੇ ਉਤਾਰ ਕੇ ਤੇ ਆਪਦੇ ਕੱਪੜੇ ਵੀ ਉਤਾਰੇ ਹੈਗੇ ਵੀ ਤੇ ਕੁਝ ਗਲਤ ਬੋਲਿਆ, ਜਿਸ ਤੋਂ ਉਹ ਬੱਚੀ ਡਰਦੀ ਹੋਈ ਮਤਲਬ ਘਰੇ ਚਲ ਗਈ। ਤਾਂ ਉਸਦੇ ਪਿਤਾ ਦੇ ਬਿਆਨ ਤੇ ਤੇ ਉਹਨੇ ਆ ਕੇ ਜੋ ਬੱਚੀ ਨੇ ਆਪਦੇ ਪਿਓ ਨੂੰ ਦੱਸਿਆ, ਉਹਦੇ ਮੁਤਾਬਕ ਰਾਤ ਐਫ ਆਈ ਆਰ ਨੰਬਰ ਛਿਆਹਠ ਮਿਤੀ ਪੰਜ ਜੂਨ ਦੋ ਹਜ਼ਾਰ ਪੱਚੀ, ਅੰਡਰ ਸੈਕਸ਼ਨ ਆ ਗਈ ਇਹ ਚੁਹੱਤਰ ਤੇ ਛਿਹੱਤਰ ਬੀ ਐਨ ਐਸ ਤੇ ਨਾਲ ਪੌਕਸੋ ਦੀ ਬਾਰਾਂ ਪੌਕਸੋ ਐਕਟ, ਇਹਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ।
ਸਰ, ਬੱਚੀ ਦਾ ਕੋਈ ਮੈਡੀਕਲ ਵੀ ਕਰਾਇਆ ਜਾ ਰਿਹਾ ਕੋਈ ਇਸ ਮਾਮਲੇ ਦੇ ਵਿੱਚ?
ਇਹ ਤਾਂ ਪਹਿਲਾਂ ਨਾ ਇੱਕ ਸੌ ਚੌਂਹਠ ਦੀ ਸਟੇਟਮੈਂਟ ਹੋਊਗੀ। ਇੱਕ ਸੌ ਚੌਂਹਠ ਦੀ ਸਟੇ- ਜੱਜ ਜੱਜ ਸਾਹਿਬ ਦੇ ਸਾਹਮਣੇ ਜੋ ਵੀ ਇੱਕ ਸੌ ਚੌਂਹਠ ਦੀ ਸਟੇਟਮੈਂਟ ਵਿੱਚ ਉਹ ਲੜਕੀ ਬੋਲੂਗੀ, ਉਸ ਅਕੋਰਡਿੰਗਲੀ ਫਿਰ ਮੈਡੀਕਲ ਹੋਊਗਾ। ਜੇ
ਫਿਰ ਉਹ ਵਿਅਕ- ਵਿਅਕਤੀ ਦੀ ਗ੍ਰਿਫਤਾਰੀ ਹੋ ਗਈ ਜੀ ਕੋਈ?
ਹਾਂਜੀ, ਉਹ ਹੋ ਜੂਗੀ ਜੀ ਗ੍ਰਿਫਤਾਰੀ। ਹਾਂਜੀ, ਇਹ ਜਿਹੜਾ ਮਾਮਲਾ ਸੀ ਨਾ ਸਾਡੇ ਧਿਆਨ 'ਚ ਜਦੋਂ ਆਇਆ, ਸੀ ਉਹਦਾ ਤਸਦੀਕ ਕੀਤਾ ਤਾਂ ਇਹ ਪਤਾ ਲੱਗਿਆ ਵੀ ਇੱਕ ਨਾਬਾਲਗ ਲੜਕੀ ਨੌਂ ਸਾਲ ਦੀ, ਉਹਦੇ ਪਿਓ ਦਾ ਨਾਮ ਜਗਤਾਰ ਸਿੰਘ ਦਾ, ਉਹਦੇ ਨਾਲ ਇੱਕ ਅਜੈਬ ਸਿੰਘ ਅਹ, ਨਾਂ ਦੇ ਬੰਦੇ ਨੇ, ਤਕਰੀਬਨ ਉਹਦੀ ਉਮਰ ਦੱਸਣ ਮੁਤਾਬਕ ਚੁਹੱਤਰ ਪਚੱਤਰ ਸਾਲ ਹੈਗੀ, ਉਹਨੇ ਉੱਥੇ ਪ੍ਰਾਇਮਰੀ ਸਕੂਲ ਦੇ ਗਰਾਊਂਡ ਦੇ ਵਿੱਚ ਉਹਦੇ ਨਾਲ ਇੱਕ ਸਾਈਡ ਤੇ ਕੋਨੇ 'ਚ ਲਿਜਾ ਕੇ ਗਲਤ ਹਰਕਤ ਕੀਤੀ ਹੈ। ਮਤਲਬ ਇਹ ਵੀ ਦੱਸਿਆ ਗਿਆ ਵੀ ਉਹਦੇ ਉਹਦੇ ਕੱਪੜੇ ਉਤਾਰ ਕੇ ਤੇ ਆਪਦੇ ਕੱਪੜੇ ਵੀ ਉਤਾਰੇ ਹੈਗੇ ਵੀ ਤੇ ਕੁਝ ਗਲਤ ਬੋਲਿਆ, ਜਿਸ ਤੋਂ ਉਹ ਬੱਚੀ ਡਰਦੀ ਹੋਈ ਮਤਲਬ ਘਰੇ ਚਲ ਗਈ। ਤਾਂ ਉਸਦੇ ਪਿਤਾ ਦੇ ਬਿਆਨ ਤੇ ਤੇ ਉਹਨੇ ਆ ਕੇ ਜੋ ਬੱਚੀ ਨੇ ਆਪਦੇ ਪਿਓ ਨੂੰ ਦੱਸਿਆ, ਉਹਦੇ ਮੁਤਾਬਕ ਰਾਤ ਐਫ ਆਈ ਆਰ ਨੰਬਰ ਛਿਆਹਠ ਮਿਤੀ ਪੰਜ ਜੂਨ ਦੋ ਹਜ਼ਾਰ ਪੱਚੀ, ਅੰਡਰ ਸੈਕਸ਼ਨ ਆ ਗਈ ਇਹ ਚੁਹੱਤਰ ਤੇ ਛਿਹੱਤਰ ਬੀ ਐਨ ਐਸ ਤੇ ਨਾਲ ਪੌਕਸੋ ਦੀ ਬਾਰਾਂ ਪੌਕਸੋ ਐਕਟ, ਇਹਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ।
ਸਰ, ਬੱਚੀ ਦਾ ਕੋਈ ਮੈਡੀਕਲ ਵੀ ਕਰਾਇਆ ਜਾ ਰਿਹਾ ਕੋਈ ਇਸ ਮਾਮਲੇ ਦੇ ਵਿੱਚ?
ਇਹ ਤਾਂ ਪਹਿਲਾਂ ਨਾ ਇੱਕ ਸੌ ਚੌਂਹਠ ਦੀ ਸਟੇਟਮੈਂਟ ਹੋਊਗੀ। ਇੱਕ ਸੌ ਚੌਂਹਠ ਦੀ ਸਟੇ- ਜੱਜ ਜੱਜ ਸਾਹਿਬ ਦੇ ਸਾਹਮਣੇ ਜੋ ਵੀ ਇੱਕ ਸੌ ਚੌਂਹਠ ਦੀ ਸਟੇਟਮੈਂਟ ਵਿੱਚ ਉਹ ਲੜਕੀ ਬੋਲੂਗੀ, ਉਸ ਅਕੋਰਡਿੰਗਲੀ ਫਿਰ ਮੈਡੀਕਲ ਹੋਊਗਾ। ਜੇ
ਫਿਰ ਉਹ ਵਿਅਕ- ਵਿਅਕਤੀ ਦੀ ਗ੍ਰਿਫਤਾਰੀ ਹੋ ਗਈ ਜੀ ਕੋਈ?
ਹਾਂਜੀ, ਉਹ ਹੋ ਜੂਗੀ ਜੀ ਗ੍ਰਿਫਤਾਰੀ। ਹਾਂਜੀ, ਇਹ ਜਿਹੜਾ ਮਾਮਲਾ ਸੀ ਨਾ ਸਾਡੇ ਧਿਆਨ 'ਚ ਜਦੋਂ ਆਇਆ, ਸੀ ਉਹਦਾ ਤਸਦੀਕ ਕੀਤਾ ਤਾਂ ਇਹ ਪਤਾ ਲੱਗਿਆ ਵੀ ਇੱਕ ਨਾਬਾਲਗ ਲੜਕੀ ਨੌਂ ਸਾਲ ਦੀ, ਉਹਦੇ ਪਿਓ ਦਾ ਨਾਮ ਜਗਤਾਰ ਸਿੰਘ ਦਾ, ਉਹਦੇ ਨਾਲ ਇੱਕ ਅਜੈਬ ਸਿੰਘ ਅਹ, ਨਾਂ ਦੇ ਬੰਦੇ ਨੇ, ਤਕਰੀਬਨ ਉਹਦੀ ਉਮਰ ਦੱਸਣ ਮੁਤਾਬਕ ਚੁਹੱਤਰ ਪਚੱਤਰ ਸਾਲ ਹੈਗੀ, ਉਹਨੇ ਉੱਥੇ ਪ੍ਰਾਇਮਰੀ ਸਕੂਲ ਦੇ ਗਰਾਊਂਡ ਦੇ ਵਿੱਚ ਉਹਦੇ ਨਾਲ ਇੱਕ ਸਾਈਡ ਤੇ ਕੋਨੇ 'ਚ ਲਿਜਾ ਕੇ ਗਲਤ ਹਰਕਤ ਕੀਤੀ ਹੈ। ਮਤਲਬ ਇਹ ਵੀ ਦੱਸਿਆ ਗਿਆ ਵੀ ਉਹਦੇ ਉਹਦੇ ਕੱਪੜੇ ਉਤਾਰ ਕੇ ਤੇ ਆਪਦੇ ਕੱਪੜੇ ਵੀ ਉਤਾਰੇ ਹੈਗੇ ਵੀ ਤੇ ਕੁਝ ਗਲਤ ਬੋਲਿਆ, ਜਿਸ ਤੋਂ ਉਹ ਬੱਚੀ ਡਰਦੀ ਹੋਈ ਮਤਲਬ ਘਰੇ ਚਲ ਗਈ। ਤਾਂ ਉਸਦੇ ਪਿਤਾ ਦੇ ਬਿਆਨ ਤੇ ਤੇ ਉਹਨੇ ਆ ਕੇ ਜੋ ਬੱਚੀ ਨੇ ਆਪਦੇ ਪਿਓ ਨੂੰ ਦੱਸਿਆ, ਉਹਦੇ ਮੁਤਾਬਕ ਰਾਤ ਐਫ ਆਈ ਆਰ ਨੰਬਰ ਛਿਆਹਠ ਮਿਤੀ ਪੰਜ ਜੂਨ ਦੋ ਹਜ਼ਾਰ ਪੱਚੀ, ਅੰਡਰ ਸੈਕਸ਼ਨ ਆ ਗਈ ਇਹ ਚੁਹੱਤਰ ਤੇ ਛਿਹੱਤਰ ਬੀ ਐਨ ਐਸ ਤੇ ਨਾਲ ਪੌਕਸੋ ਦੀ ਬਾਰਾਂ ਪੌਕਸੋ ਐਕਟ, ਇਹਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ।
ਸਰ, ਬੱਚੀ ਦਾ ਕੋਈ ਮੈਡੀਕਲ ਵੀ ਕਰਾਇਆ ਜਾ ਰਿਹਾ ਕੋਈ ਇਸ ਮਾਮਲੇ ਦੇ ਵਿੱਚ?
ਇਹ ਤਾਂ ਪਹਿਲਾਂ ਨਾ ਇੱਕ ਸੌ ਚੌਂਹਠ ਦੀ ਸਟੇਟਮੈਂਟ ਹੋਊਗੀ। ਇੱਕ ਸੌ ਚੌਂਹਠ ਦੀ ਸਟੇ- ਜੱਜ ਜੱਜ ਸਾਹਿਬ ਦੇ ਸਾਹਮਣੇ ਜੋ ਵੀ ਇੱਕ ਸੌ ਚੌਂਹਠ ਦੀ ਸਟੇਟਮੈਂਟ ਵਿੱਚ ਉਹ ਲੜਕੀ ਬੋਲੂਗੀ, ਉਸ ਅਕੋਰਡਿੰਗਲੀ ਫਿਰ ਮੈਡੀਕਲ ਹੋਊਗਾ। ਜੇ
ਫਿਰ ਉਹ ਵਿਅਕ- ਵਿਅਕਤੀ ਦੀ ਗ੍ਰਿਫਤਾਰੀ ਹੋ ਗਈ ਜੀ ਉੱਥੇ?
ਹਾਂਜੀ, ਉਹ ਹੋ ਜੂਗੀ ਜੀ ਗ੍ਰਿਫਤਾਰੀ। ਹਾਂਜੀ, ਇਹ ਜਿਹੜਾ ਮਾਮਲਾ ਸੀ ਨਾ ਸਾਡੇ ਧਿਆਨ 'ਚ ਜਦੋਂ ਆਇਆ ਸੀ, ਉਹਦਾ ਤਸਦੀਕ ਕੀਤਾ ਤਾਂ ਇਹ ਪਤਾ ਲੱਗਿਆ ਵੀ ਇੱਕ ਨਾਬਾਲਗ ਲੜਕੀ ਨੌਂ ਸਾਲ ਦੀ, ਉਹਦੇ ਪਿਓ ਦਾ ਨਾਮ ਜਗਤਾਰ ਸਿੰਘ ਦਾ, ਉਹਦੇ ਨਾਲ ਇੱਕ ਅਜੈਬ ਸਿੰਘ ਅਹ, ਨਾਂ ਦੇ ਬੰਦੇ ਨੇ, ਤਕਰੀਬਨ ਉਹਦੀ ਉਮਰ ਦੱਸਣ ਮੁਤਾਬਕ ਚੁਹੱਤਰ ਪਚੱਤਰ ਸਾਲ ਹੈਗੀ, ਉਹਨੇ ਉੱਥੇ ਪ੍ਰਾਇਮਰੀ ਸਕੂਲ ਦੇ ਗਰਾਊਂਡ ਦੇ ਵਿੱਚ ਉਹਦੇ ਨਾਲ ਇੱਕ ਸਾਈਡ ਤੇ ਕੋਨੇ 'ਚ ਲਿਜਾ ਕੇ ਗਲਤ ਹਰਕਤ ਕੀਤੀ ਹੈ। ਮਤਲਬ ਇਹ ਵੀ ਦੱਸਿਆ ਗਿਆ ਵੀ ਉਹਦੇ ਉਹਦੇ ਕੱਪੜੇ ਉਤਾਰ ਕੇ ਤੇ ਆਪਦੇ ਕੱਪੜੇ ਵੀ ਉਤਾਰੇ ਹੈਗੇ ਵੀ ਤੇ ਕੁਝ ਗਲਤ ਬੋਲਿਆ, ਜਿਸ ਤੋਂ ਉਹ ਬੱਚੀ ਡਰਦੀ ਹੋਈ ਮਤਲਬ ਘਰੇ ਚਲ ਗਈ। ਤਾਂ ਉਸਦੇ ਪਿਤਾ ਦੇ ਬਿਆਨ ਤੇ ਤੇ ਉਹਨੇ ਆ ਕੇ ਜੋ ਬੱਚੀ ਨੇ ਆਪਦੇ ਪਿਓ ਨੂੰ ਦੱਸਿਆ, ਉਹਦੇ ਮੁਤਾਬਕ ਰਾਤ ਐਫ ਆਈ ਆਰ ਨੰਬਰ ਛਿਆਹਠ ਮਿਤੀ ਪੰਜ ਜੂਨ ਦੋ ਹਜ਼ਾਰ ਪੱਚੀ, ਅੰਡਰ ਸੈਕਸ਼ਨ ਆ ਗਈ ਇਹ ਚੁਹੱਤਰ ਤੇ ਛਿਹੱਤਰ ਬੀ ਐਨ ਐਸ ਤੇ ਨਾਲ ਪੌਕਸੋ ਦੀ ਬਾਰਾਂ ਪੌਕਸੋ ਐਕਟ, ਇਹਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਜੀ।
ਸਰ, ਬੱਚੀ ਦਾ ਕੋਈ ਮੈਡੀਕਲ ਵੀ ਕਰਾਇਆ ਜਾ ਰਿਹਾ ਕੋਈ ਇਸ ਮਾਮਲੇ ਦੇ ਵਿੱਚ?
ਇਹ ਤਾਂ ਪਹਿਲਾਂ ਨਾ ਇੱਕ ਸੌ ਚੌਂਹਠ ਦੀ ਸਟੇਟਮੈਂਟ ਹੋਊਗੀ। ਇੱਕ ਸੌ ਚੌਂਹਠ ਦੀ ਸਟੇ- ਜੱਜ ਜੱਜ ਸਾਹਿਬ ਦੇ ਸਾਹਮਣੇ ਜੋ ਵੀ ਇੱਕ ਸੌ ਚੌਂਹਠ ਦੀ ਸਟੇਟਮੈਂਟ ਵਿੱਚ ਉਹ ਲੜਕੀ ਬੋਲੂਗੀ, ਉਸ ਅਕੋਰਡਿੰਗਲੀ ਫਿਰ ਮੈਡੀਕਲ ਹੋਊਗਾ। ਜੇ
ਫਿਰ ਉਹ ਵਿਅਕ- ਵਿਅਕਤੀ ਦੀ ਗ੍ਰਿਫਤਾਰੀ ਹੋ ਗਈ ਜੀ ਉੱਥੇ?
ਹਾਂਜੀ, ਉਹ ਹੋ ਜੂਗੀ ਜੀ ਗ੍ਰਿਫਤਾਰੀ। ਹਾਂਜੀ, ਇਹ ਜਿਹੜਾ ਮਾਮਲਾ ਸੀ ਨਾ ਸਾਡੇ ਧਿਆਨ 'ਚ ਜਦੋਂ ਆਇਆ ਸੀ, ਉਹਦਾ ਤਸਦੀਕ ਕੀਤਾ ਤਾਂ ਇਹ ਪਤਾ ਲੱਗਿਆ ਵੀ ਇੱਕ ਨਾਬਾਲਗ ਲੜਕੀ ਨੌਂ ਸਾਲ ਦੀ, ਉਹਦੇ ਪਿਓ ਦਾ ਨਾਮ ਜਗਤਾਰ ਸਿੰਘ ਦਾ, ਉਹਦੇ ਨਾਲ ਇੱਕ ਅਜੈਬ ਸਿੰਘ ਅਹ, ਨਾਂ ਦੇ ਬੰਦੇ ਨੇ, ਤਕਰੀਬਨ ਉਹਦੀ ਉਮਰ ਦੱਸਣ ਮੁਤਾਬਕ ਚੁਹੱਤਰ ਪਚੱਤਰ ਸਾਲ ਹੈਗੀ, ਉਹਨੇ ਉੱਥੇ ਪ੍ਰਾਇਮਰੀ ਸਕੂਲ ਦੇ ਗਰਾਊਂਡ ਦੇ ਵਿੱਚ ਉਹਦੇ ਨਾਲ ਇੱਕ ਸਾਈਡ ਤੇ ਕੋਨੇ 'ਚ ਲਿਜਾ ਕੇ ਗਲਤ ਹਰਕਤ ਕੀਤੀ ਹੈ। ਮਤਲਬ ਇਹ ਵੀ ਦੱਸਿਆ ਗਿਆ ਵੀ ਉਹਦੇ ਉਹਦੇ ਕੱਪੜੇ ਉਤਾਰ ਕੇ ਤੇ ਆਪਦੇ ਕੱਪੜੇ ਵੀ ਉਤਾਰੇ ਹੈਗੇ ਵੀ ਤੇ ਕੁਝ ਗਲਤ ਬੋਲਿਆ, ਜਿਸ ਤੋਂ ਉਹ ਬੱਚੀ ਡਰਦੀ ਹੋਈ ਮਤਲਬ ਘਰੇ ਚਲ ਗਈ। ਤਾਂ ਉਸਦੇ ਪਿਤਾ ਦੇ ਬਿਆਨ ਤੇ ਤੇ ਉਹਨੇ ਆ ਕੇ ਜੋ ਬੱਚੀ ਨੇ ਆਪਦੇ ਪਿਓ ਨੂੰ ਦੱਸਿਆ, ਉਹਦੇ ਮੁਤਾਬਕ ਰਾਤ ਐਫ ਆਈ ਆਰ ਨੰਬਰ ਛਿਆਹਠ ਮਿਤੀ ਪੰਜ ਜੂਨ ਦੋ ਹਜ਼ਾਰ ਪੱਚੀ, ਅੰਡਰ ਸੈਕਸ਼ਨ ਆ ਗਈ ਇਹ ਚੁਹੱਤਰ ਤੇ ਛਿਹੱਤਰ ਬੀ ਐਨ ਐਸ ਤੇ ਨਾਲ ਪੌਕਸੋ ਦੀ ਬਾਰਾਂ ਪੌਕਸੋ ਐਕਟ, ਇਹਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਜੀ।
ਸਰ, ਬੱਚੀ ਦਾ ਕੋਈ ਮੈਡੀਕਲ ਵੀ ਕਰਾਇਆ ਜਾ ਰਿਹਾ ਕੋਈ ਇਸ ਮਾਮਲੇ ਦੇ ਵਿੱਚ?
ਇਹ ਤਾਂ ਪਹਿਲਾਂ ਨਾ ਇੱਕ ਸੌ ਚੌਂਹਠ ਦੀ ਸਟੇਟਮੈਂਟ ਹੋਊਗੀ। ਇੱਕ ਸੌ ਚੌਂਹਠ ਦੀ ਸਟੇ- ਜੱਜ ਜੱਜ ਸਾਹਿਬ ਦੇ ਸਾਹਮਣੇ ਜੋ ਵੀ ਇੱਕ ਸੌ ਚੌਂਹਠ ਦੀ ਸਟੇਟਮੈਂਟ ਵਿੱਚ ਉਹ ਲੜਕੀ ਬੋਲੂਗੀ, ਉਸ ਅਕੋਰਡਿੰਗਲੀ ਫਿਰ ਮੈਡੀਕਲ ਹੋਊਗਾ। ਜੇ
ਫਿਰ ਉਹ ਵਿਅਕ- ਵਿਅਕਤੀ ਦੀ ਗ੍ਰਿਫਤਾਰੀ ਹੋ ਗਈ ਜੀ ਉੱਥੇ?
ਹਾਂਜੀ, ਉਹ ਹੋ ਜੂਗੀ ਜੀ ਗ੍ਰਿਫਤਾਰੀ। ਹਾਂਜੀ, ਇਹ ਜਿਹੜਾ ਮਾਮਲਾ ਸੀ ਨਾ ਸਾਡੇ ਧਿਆਨ 'ਚ ਜਦੋਂ ਆਇਆ ਸੀ, ਉਹਦਾ ਤਸਦੀਕ ਕੀਤਾ ਤਾਂ ਇਹ ਪਤਾ ਲੱਗਿਆ ਵੀ ਇੱਕ ਨਾਬਾਲਗ ਲੜਕੀ ਨੌਂ ਸਾਲ ਦੀ, ਉਹਦੇ ਪਿਓ ਦਾ ਨਾਮ ਜਗਤਾਰ ਸਿੰਘ ਦਾ, ਉਹਦੇ ਨਾਲ ਇੱਕ।